ਪਿਆਰੇ ਭੈਣੋ ਭਰਾਵੋ, ਹੁਣ ਤੱਕ ਪੰਜਾਬ ਤੇਰਾਂ ਸਰਕਾਰਾਂ ਹੰਢਾ ਚੁੱਕਾ ਹੈ। ਇਹਨਾਂ ਸਰਕਾਰਾਂ ਨੇ ਸਾਡੇ ਨਾਲ ਬਣਦਾ ਇਨਸਾਫ ਨਹੀਂ ਕੀਤਾ, ਸਾਡੀ ਦਿੱਤੀ ਤਾਕਤ ਦੀ ਗਲਤ ਵਰਤੋਂ ਵੀ ਕੀਤੀ ਹੈ। ਸਮਾਜ ਨੂੰ ਬਿਹਤਰ ਤੇ ਸੁਚੱਜੇ ਢੰਗ ਨਾਲ ਚਲਾਉਣ ਲਈ, ਬਰਾਬਰੀ ਵਾਲਾ ਸਮਾਜ ਬਣਾਉਣ ਲਈ ਕੋਈ ਜੁਗਤ ਨਹੀਂ ਅਪਣਾਈ, ਸਗੋਂ ਆਰਥਿਕ ਪਾੜਾ ਵਧਿਆ। ਦੂਜੇ ਦਾ ਹੱਕ ਮਾਰਨ ਵਾਲੇ ਅਮੀਰ ਹੋਏ ਹਨ, ਜਨਤਾ ਹੋਰ ਗਰੀਬ ਹੋਈ ਹੈ। ਪੰਜਾਬ ਦੇ ਪੰਜਾਹ ਲੱਖ ਟੱਬਰ ਹਨ, ਪੌਣੇ ਤਿੰਨ ਕਰੋੜ ਵਸੋਂ ਹੈ। ਜਬਰ ਸਿਤਮ ਵੇਖੋ, ਸੱਠ ਲੱਖ ਬੇਰੁਜ਼ਗਾਰ ਹਨ। ਜਿਨ੍ਹਾਂ ਕੋਲ ਕੰਮ ਨਹੀਂ ਉਹਨਾਂ ਕੋਲ ਪੈਸਾ ਨਹੀਂ, ਪੈਸਾ ਨਹੀਂ ਤਾਂ ਖਰੀਦ ਸ਼ਕਤੀ ਨਹੀਂ, ਖਰੀਦ ਸ਼ਕਤੀ ਨਹੀਂ ਤਾਂ ਲੋੜਾਂ ਦੀ ਪੂਰਤੀ ਨਹੀਂ, ਲੋੜਾਂ ਦੀ ਪੂਰਤੀ ਨਹੀਂ ਤਾਂ ਝੋਰਾ ਤੇ ਨਿਰਾਸ਼ਾ ਹੈ। ਐਡੀ ਵੱਡੀ ਬੇਰੁਜ਼ਗਾਰੀ ਕਾਰਨ ਨਿਰਾਸ਼ਾ ਸਮਾਜਿਕ ਵਰਤਾਰਾ ਬਣ ਚੁੱਕੀ ਹੈ। ਸਮਾਜ ਵਿੱਚੋਂ ਖੁਸ਼ੀ ਖੰਭ ਲਾ ਕੇ ਉੱਡ ਗਈ ਹੈ। ਭੈਣੋ ਭਰਾਵੋ, ਕਾਂਗਰਸ ਤੇ ਅਕਾਲੀ ਭਾਜਪਾ ਨੇ ਵਾਰੋ-ਵਾਰੀ ਰਾਜ ਕੀਤਾ ਹੈ। ਦੋਵਾਂ ਨੇ ਆਪਣੀ ਵਾਰੀ ਵਿੱਚ ਲੁਟੇਰੇ ਹਿੱਤਾਂ ਦੀ ਰਾਖੀ ਕਰਨ ਦੀਆਂ ਨੀਤੀਆਂ ਨੂੰ ਪਹਿਲ ਦਿੱਤੀ ਰੱਖੀ ਹੈ। ਸਿੱਟੇ ਵਜੋਂ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੀ ਹੋਇਆ ਹੈ। ਹੁਣ ਵਿਕਾਸ ਕਰਨ ਦਾ ਹੋਕਾ ਦੇ ਕੇ ਸਵੈ ਰੁਜ਼ਗਾਰ ਦੇ ਵੱਡੇ ਖੇਤਰਾਂ, ਖੁਦਰਾ ਵਪਾਰ ਤੇ ਖੇਤੀ ਖੇਤਰ ਵਿੱਚ ਵਿਆਪਕ ਲੋਕ ਉਜਾੜੇ ਦੀ ਵਿਉਂਤ ਕਰੀ ਬੈਠੇ ਨੇ। ਐਫ ਡੀ ਆਈ, ਸਿੱਧਾ ਵਿਦੇਸ਼ੀ ਨਿਵੇਸ਼, ਖੁਦਰਾ ਵਪਾਰ ਨੂੰ ਖਾ ਜਾਏਗਾ। ਕਰੋੜਾਂ ਲੋਕ ਦੁਕਾਨਾਂ, ਸਵੈ ਰੁਜ਼ਗਾਰ ਗੁਆ ਲੈਣਗੇ। ਬੇਰੁਜ਼ਗਾਰਾਂ ਦੀਆਂ ਪਾਲਾਂ ਹੋਰ ਲੰਬੀਆਂ ਹੋ ਜਾਣਗੀਆਂ। ਸਾਡਾ ਵਿਰੋਧ ਇਹਨਾਂ ਦੀਆਂ ਨੀਤੀਆਂ ਨਾਲ ਹੈ। ਇਹ ਲੁਟੇਰਿਆਂ ਦਾ ਪੱਖ ਪੂਰਦੇ ਆ। ਇਹ ਲੋਕ ਪੱਖੀ ਕਾਨੂੰਨ ਨਹੀਂ ਬਣਾਉਂਦੇ, ਬਣੇ ਕਾਨੂੰਨ ਲਾਗੂ ਨਹੀਂ ਕਰਦੇ। ਉਦਾਹਰਨ ਵਜੋਂ ਬਾਲ ਮਜ਼ਦੂਰੀ ਖਾਤਮੇ ਵਾਂਗ ਸਾਡੇ ਦੇਸ਼ ਵਿੱਚ ਬੰਦੀਆਂ ਬੰਧੂਆ ਮਜ਼ਦੂਰੀ ਪ੍ਰਣਾਲੀ ਖਾਤਮਾ ਕਾਨੂੰਨ ਹੈ, ਜਿਸ ਅਨੁਸਾਰ ਸੂਬੇ ਅੰਦਰ ਕਿਸੇ ਵੀ ਕਾਮੇ ਔਰਤ ਮਰਦ ਨੂੰ ਘੱਟੋ ਘੱਟ ਉਜਰ ਰੇਟ ਰੇਟ ਤੋਂ ਘੱਟ ਮਜ਼ਦੂਰੀ ਮਿਹਨਤਾਨਾ ਦੇਣਾ ਬੰਧੂਆ ਮਜ਼ਦੂਰੀ ਪ੍ਰਣਾਲੀ ਹੈ, ਸਜ਼ਾ ਯੋਗ ਹੈ। ਪਰ ਜਿਨ੍ਹਾਂ ਕੋਲ ਸੱਤਾ ਹੈ ਉਹ ਪਰਵਾਹ ਨਹੀਂ ਕਰਦੇ। ਆਸ਼ਾ, ਆਂਗਣਵਾੜੀ, ਸਿੱਖਿਆ ਕਰਮੀ ਆਦਿ ਅਤੇ ਹੋਰ ਨਿੱਜੀ ਕਾਰੋਬਾਰਾਂ ਵਿੱਚ ਠੇਕੇ ਤੇ ਭਰਤੀ ਕਾਮਿਆਂ ਨੂੰ ਨਿਗੂਣੇ ਭੱਤੇ, ਮਾਮੂਲੀ ਉਜਰਤਾਂ ਦਿੱਤੀਆਂ ਜਾ ਰਹੀਆਂ ਹਨ। ਕਿਰਤ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਹਨ। ਕਾਨੂੰਨ ਦੇ ਰਾਜ ਦੀ ਥਾਂ ਧੱਕੇ ਦਾ ਰਾਜ ਚੱਲ ਰਿਹਾ। ਵੋਟਰ ਭੈਣੋ ਭਰਾਵੋ, ਭਾਰਤੀ ਕਮਿਊਨਿਸਟ ਪਾਰਟੀ ਅਜਿਹੀ ਆਰਥਿਕ ਸਮਾਜਿਕ ਵਿਵਸਥਾ ਨੂੰ ਬਦਲਣਾ ਚਾਹੁੰਦੀ ਹੈ। ਜਹਾਲਤ ਦੀਆਂ ਬੜੀਆਂ ਸਦੀਆਂ ਬੀਤ ਗਈਆਂ ਨੇ। ਆਪਾਂ ਇੱਕੀਵੀਂ ਸਦੀ ਦੇ ਦੂਜੇ ਦਹਾਕੇ ਵਿੱਚ ਜਿਉ ਰਹੇ ਹਾਂ। ਅਜੋਕੇ ਦੌਰ ਵਿੱਚ ਵਿਗਿਆਨਕ ਗਿਆਨ ਦੇ ਨਤੀਜੇ ਸਮਾਜਿਕ ਸੋਚ ਅਤੇ ਤੋਰ ਨੂੰ ਪ੍ਰਭਾਵਿਤ ਕਰਦੇ ਹਨ। ਚੇਤਨ ਵਿਰੋਧ ਵਿਕਾਸ ਰਾਹੀਂ ਸੱਭਿਆ ਤਰੀਕਿਆਂ ਨਾਲ ਸਮਾਜ ਵਿੱਚ ਇਨਕਲਾਬੀ ਤਬਦੀਲੀਆਂ ਕੀਤੀਆਂ ਜਾ ਸਕਦੀਆਂ ਹਨ। ਗਰੀਬੀ ਸਭ ਤੋਂ ਵੱਡੀ ਬੇਇਨਸਾਫੀ ਤੇ ਮੁਸ਼ਕਲ ਹੈ। ਇਸ ਦੇ ਦੋ ਕਾਰਨ ਹਨ। ਪਹਿਲਾ, ਮਨੁੱਖ ਕੋਲ ਉਪਜੀਵਕਾ, ਕੰਮ ਦਾ ਨਾ ਹੋਣਾ ਅਤੇ ਦੂਜਾ, ਕੰਮ ਅਨੁਸਾਰ ਉਜਰਤ ਤਨਖਾਹ ਨਾ ਹੋਣਾ। ਜੇ ਹਰ ਇੱਕ ਵਿਅਕਤੀ ਕੋਲ ਅਠਾਰਾਂ ਤੋਂ ਅਠਵੰਜਾ ਸਾਲ ਦੀ ਉਮਰ ਵਿੱਚ ਕੰਮ ਹੋਵੇ ਤੇ ਕੰਮ ਅਨੁਸਾਰ ਉਜਰਤ ਤਨਖਾਹ ਮਿਲੇ ਤਾਂ ਆਰਥਿਕ ਪਾੜਾ ਘਟਣ ਦੇ ਰਾਹ ਪੈ ਜਾਵੇਗਾ।
ਲੋਕਾਂ ਤੋਂ ਤਾਕਤ ਲੈ ਕੇ ਵਾਰੋ-ਵਾਰੀ ਰਾਜ ਕਰਦੀਆਂ ਪਾਰਟੀਆਂ, ਕਾਂਗਰਸ ਤੇ ਅਕਾਲੀ ਭਾਜਪਾ ਸਰਕਾਰਾਂ ਬੇਰੁਜ਼ਗਾਰਾਂ ਨੂੰ ਕੰਮ ਨਹੀਂ ਦੇਣਾ ਚਾਹੁੰਦੀਆਂ। ਉਹ ਪ੍ਰਚਾਰ ਕਰਦੀਆਂ ਹਨ, ਕੰਮ ਹੈ ਕਿੱਥੇ ਜਿੱਥੋਂ ਦੇ ਦਈਏ। ਇਹ ਕਿਰਤ ਲੁਟੇਰਿਆਂ ਨੂੰ ਰਾਸ ਆਉਂਦਾ ਹੈ। ਜਦੋਂ ਬੇਰੁਜ਼ਗਾਰ ਹੋਣਗੇ ਤਾਂ ਉਹ ਉਹ ਭੁੱਖੇ ਮਰਦੇ ਆਪਣੇ ਕਿਰਤੀ ਭਰਾਵਾਂ ਵਿਰੁੱਧ ਉਹਨਾਂ ਤੋਂ ਘੱਟ ਉਜਰਤਾਂ ਤਨਖਾਹਾਂ ਤੇ ਕੰਮ ਲੱਭਣਗੇ, ਜਿਨ੍ਹਾਂ ਦਾ ਨਾਲ ਉਜਰਤਾਂ ਤਨਖਾਹਾਂ ਡਿੱਗਦੀਆਂ ਹਨ, ਮੁਨਾਫੇ ਵੱਧਦੇ ਹਨ, ਜਿਸ ਨਾਲ ਖਰੀਦ ਸ਼ਕਤੀ ਘਟਦੀ ਹੈ। ਘਟੀ ਖਰੀਦ ਸ਼ਕਤੀ ਹੋਰ ਬੇਰੁਜ਼ਗਾਰੀ ਪੈਦਾ ਕਰਦੀ ਹੈ। ਭੈਣੋ ਭਰਾਵੋ, ਭਾਰਤੀ ਕਮਿਊਨਿਸਟ ਪਾਰਟੀ ਪੂਰੀ ਮਨੁੱਖਾ ਸ਼ਕਤੀ ਦੀ ਮੁਕੰਮਲ ਯੋਜਨਾਬੰਦੀ ਨੂੰ ਰੁਜ਼ਗਾਰ ਪੈਦਾ ਕਰਨ ਦਾ ਹਥਿਆਰ ਸਮਝਦੀ ਹੈ। ਜੇ ਬੱਚੇ ਸਕੂਲ ਜਾਣਗੇ ਤਾਂ ਹੋਰ ਅਧਿਆਪਕਾਂ ਦੀ ਲੋੜ ਹੋਵੇਗੀ। ਵਿੱਦਿਆ ਦਾ ਮਿਆਰ ਉੱਚਾ ਕਰਨ ਲਈ, ਰੁਜ਼ਗਾਰ ਪੈਦਾ ਕਰਨ ਲਈ ਅਧਿਆਪਕ ਵਿਦਿਆਰਥੀ ਅਨੁਪਾਤ ਘੱਟ ਕਰਨਾ ਹੋਵੇਗਾ। ਕਿੰਨੀ ਵਸੋਂ ਪਿੱਛੇ ਕਾਬਲ ਡਾਕਟਰ ਹੋਵੇ, ਅਨੁਪਾਤ ਤੈਅ ਕਰਨਾ ਹੋਵੇਗਾ, ਰੁਜ਼ਗਾਰ ਵਧੇਗਾ। ਮੁੱਕਦੀ ਗੱਲ, ਸਮਾਜਿਕ ਵਿਕਾਸ ਦੇ ਨਾਲ ਨਾਲ ਹਰ ਖੇਤਰ ਵਿੱਚ ਯੋਜਨਾਬੰਦੀ ਅਤੇ ਅਨੁਪਾਤ ਦੇ ਫੇਰ ਬਦਲ ਨਾਲ ਰੁਜ਼ਗਾਰ ਪੈਦਾ ਕਰਨਾ ਸਮਾਜਿਕ ਜ਼ਰੂਰਤ ਹੁੰਦੀ ਹੈ। ਲੁਟੇਰੇ ਹਿੱਤਾਂ ਦੀਆਂ ਪਾਰਟੀਆਂ ਸਮਾਜ ਦਾ ਨਹੀਂ, ਕੇਵਲ ਆਪਣਾ ਹਿੱਤ ਵੇਖਦੀਆਂ ਹਨ। ਜਿੰਸਾਂ ਦੀ ਜਿੰਸ ਪੈਸੇ ਨਾਲ ਆਪ ਸਭ ਕੁਝ ਖਰੀਦਣ ਲਈ ਰਾਖਵਾਂ ਕਰਦੀਆਂ ਹਨ। ਜਨਤਾ ਨੂੰ ਬੇਬਸੀ ਦੇ ਮੂੰਹ ਤੱਕਦੀਆਂ ਹਨ। ਕਮਿਊਨਿਸਟ ਪਾਰਟੀ ਸਮਾਜ ਦਾ ਭਲਾ ਲੋਚਦੀ ਸੋਚਦੀ ਹੈ, ਇਸ ਲਈ ਸਮਾਜਵਾਦ ਚਾਹੁੰਦੀ ਹੈ। ਲੁਟੇਰੀਆਂ ਪਾਰਟੀਆਂ ਨਿੱਜੀ ਭਲਾ ਚਾਹੁੰਦੀਆਂ ਹਨ, ਸਮਾਜ ਵੱਲੋਂ ਬੇਪਰਵਾਹ ਹਨ, ਸਮਾਜ ਰੁਲ ਰਿਹਾ ਹੈ। ਐ ਸੂਝਵਾਨ ਦੋਸਤੋ, ਵਿਗਿਆਨ ਅਤੇ ਤਕਨੀਕ ਦੇ ਪੈਦਾਵਾਰੀ ਯੁੱਗ ਵਿੱਚ ਰੋਟੀ, ਕੱਪੜਾ ਤੇ ਮਕਾਨ ਪੈਦਾ ਕਰਨ ਲਈ ਪਹਿਲਾਂ ਦੇ ਮੁਕਾਬਲੇ ਘੱਟ ਕਿਰਤੀਆਂ ਦੀ ਲੋੜ ਪੈਂਦੀ ਹੈ। ਇਸ ਖੇਤਰ ਵਿੱਚੋਂ ਵਿਹਲੇ ਹੋਏ ਮਨੁੱਖਾਂ ਨੂੰ ਸਿੱਖਿਆ ਤੇ ਪਬਲਿਕ ਹੈਲਥ ਦੇ ਖੇਤਰ ਵਿੱਚ ਥਾਂ ਮਿਲਣੀ ਹੁੰਦੀ ਹੈ। ਇਹ ਅਜਿਹੇ ਖੇਤਰ ਹਨ ਜਿੱਥੇ ਬੇਹਿਸਾਬਾ ਰੁਜ਼ਗਾਰ ਪੈਦਾ ਕਰਨ ਦੀ ਸਮਰੱਥਾ ਹੈ। ਇੱਕ ਨੂੰ ਇੱਕ ਪੜ੍ਹਾਉਣ ਸਿਖਾਉਣ ਤੱਕ ਉਚਿਆਇਆ ਜਾ ਸਕਦਾ ਹੈ। ਸਿਹਤ ਸਹੂਲਤਾਂ ਤੇ ਪਬਲਿਕ ਹੈਲਥ ਸੇਵਾਵਾਂ ਉਚਾਉਣ ਵਿੱਚ ਨੌਕਰੀਆਂ ਅਸਾਮੀਆਂ ਪੈਦਾ ਕਰਨ ਦੀ ਵਿਸ਼ਾਲ ਸਮਰੱਥਾ ਹੈ, ਪਰ ਉਹ ਸਰਮਾਏ ਦੀ ਰਾਖੀ ਕਰਦੀਆਂ ਹਕੂਮਤਾਂ ਨੂੰ ਰਾਸ ਨਹੀਂ ਆਉਂਦਾ। ਉਹ ਮੁਨਾਫੇ ਦਾ ਖਿਆਲ ਕਰਦੀਆਂ ਹਨ। ਮੁਨਾਫੇ ਦੂਜੇ ਨੂੰ ਲੁੱਟੇ ਬਗੈਰ ਵੱਧਦੇ ਨਹੀਂ। ਇਹ ਸਰਕਾਰਾਂ ਪਹਿਲਾਂ ਗਰੀਬੀ ਪੈਦਾ ਕਰਦੀਆਂ ਹਨ, ਮੁੜ ਗਰੀਬ ਵਸੋਂ ਲਈ ਬਿਹਤਰੀ ਦੀਆਂ ਸਕੀਮਾਂ ਐਲਾਨਦੀਆਂ ਹਨ। ਸਸਤਾ ਆਟਾ, ਕੁੜੀ ਦੇ ਵਿਆਹ ਤੇ ਸ਼ਗਨ, ਗਿਣਤੀ ਦੀਆਂ ਨੌਕਰੀਆਂ, ਇਹ ਸਕੀਮਾਂ ਕਿਸੇ ਲੁਟੇਰਾ ਧਾੜ ਦੇ ਮੁਖੀ ਵੱਲੋਂ ਲੁੱਟ ਦੇ ਮਾਲ ਵਿੱਚੋਂ ਲੁੱਟਿਆਂ ਨੂੰ ਦਾਨ ਦੇਣ ਬਰਾਬਰ ਹਨ। ਦੋਸਤੋ, ਭਾਰਤੀ ਕਮਿਊਨਿਸਟ ਪਾਰਟੀ ਸਮਾਜ ਵਿੱਚ ਕਮਜ਼ੋਰ ਕਰ ਦਿੱਤੇ ਗਏ ਵਰਗਾਂ ਨੂੰ ਰਿਆਇਤਾਂ ਸਹੂਲਤਾਂ ਹਾਸਲ ਕਰਨ ਕਰਵਾਉਣ ਦੇ ਵਿਰੁੱਧ ਨਹੀਂ ਹੈ, ਪਰ ਇਹ ਉਹਨਾਂ ਦਾ ਹੱਕ ਬਣਨਾ ਚਾਹੀਦਾ ਹੈ। ਖਿਆਲ ਕਰਿਓ, ਜੇ ਹਰ ਇੱਕ ਨੂੰ ਯੋਗਤਾ ਅਨੁਸਾਰ ਕੰਮ ਅਤੇ ਕੰਮ ਅਨੁਸਾਰ ਉਜਰਤ ਮਿਲੇ ਤਾਂ ਰਿਆਇਤਾਂ ਲਈ ਹੱਥ ਅੱਡਣਾ ਛੁੱਟ ਜਾਵੇਗਾ। ਭਾਰਤੀ ਕਮਿਊਨਿਸਟ ਪਾਰਟੀ ਬਰਾਬਰੀ ਦਾ ਸਮਾਜ ਬਣਾਉਣ ਲਈ ਵੋਟਾਂ ਮੰਗਦੀ ਹੈ, ਜਿੱਥੇ ਰੋਟੀ, ਕੱਪੜਾ, ਮਕਾਨ, ਸਿਹਤ ਤੇ ਸਿੱਖਿਆ ਨਾਲ ਰੁਜ਼ਗਾਰ ਸਭ ਦਾ ਹੱਕ ਹੋਵੇ, ਸਮਾਜ ਖੁਸ਼ ਅਤੇ ਖੁਸ਼ਹਾਲ ਹੋਵੇ।
ਪੰਜਾਬ ਦੇ ਸੂਝਵਾਨ ਵੋਟਰੋ, ਤੁਸੀਂ ਜਾਣਦੇ ਹੋ ਤੀਹ ਜਨਵਰੀ ਨੂੰ ਵੋਟਾਂ ਪੈਣੀਆਂ ਹਨ। ਚਾਰ ਪਾਰਟੀਆਂ C P I, C P M, Shiromani Akali Dal Longowal, People's Party of Punjab ਨੇ ਸਾਂਝੇ ਮੋਰਚੇ ਦਾ ਗਠਨ ਕੀਤਾ ਹੈ। ਸਾਂਝੇ ਮੋਰਚੇ ਨੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਐਲਾਨ ਕੀਤਾ ਹੈ। ਸਾਡੇ ਵੱਲੋਂ ਤੁਹਾਡੇ ਵੱਲੋਂ ਹੁਣ ਤੱਕ ਮੋਰਚੇ ਨੂੰ ਮਿਲੇ ਸਹਿਯੋਗ ਲਈ ਤੁਹਾਡਾ ਬਹੁਤ ਧੰਨਵਾਦ। ਆਪ ਨੂੰ ਅਪੀਲ ਹੈ ਕਿ ਸਾਂਝੇ ਮੋਰਚੇ ਨੂੰ ਜਿਤਾਉਣ ਲਈ ਮਦਦ ਅਤੇ ਵੋਟ ਕਰੋ। ਭਾਰਤੀ ਕਮਿਊਨਿਸਟ ਪਾਰਟੀ ਦਾਤੀ ਸਿੱਟੇ ਦੇ ਨਿਸ਼ਾਨ ਤੇ ਚੌਦਾਂ ਸੀਟਾਂ ਤੇ ਚੋਣ ਲੜ ਰਹੀ ਹੈ। ਜਿਵੇਂ ਅਸੀਂ ਪੀਪੀਪੀ ਅਤੇ ਸੀਪੀਐਮ ਦੇ ਉਮੀਦਵਾਰਾਂ ਦੀ ਮਦਦ ਕਰਦੇ ਹਾਂ, ਉਵੇਂ ਹੀ ਉਵੇਂ ਹੀ ਉਹ ਸਾਡੀ ਮਦਦ ਕਰਦੇ ਹਨ। ਭਾਰਤੀ ਕਮਿਊਨਿਸਟ ਪਾਰਟੀ ਦੇ ਉਮੀਦਵਾਰਾਂ ਦਾ ਚੋਣ ਨਿਸ਼ਾਨ ਦਾਤੀ ਸਿੱਟਾ ਹੈ। ਭਾਰਤੀ ਕਮਿਊਨਿਸਟ ਪਾਰਟੀ ਨੂੰ ਜਿਤਾਉਣ ਲਈ ਦਾਤੀ ਸਿੱਟੇ ਦਾ ਬਟਨ ਦਬਾਓ, ਦਾਤੀ ਸਿੱਟੇ ਦਾ ਬਟਨ ਦਬਾਓ। ਧੰਨਵਾਦ।